ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ 'ਚ ਇਹਦਾ ਤੁਹਾਡਾ ਸਵਾਗਤ। ਉਮੀਦ ਕਰਦੇ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ ਵਧੀਆ ਚਾਹੀਦੇ ਆ। ਤੇ ਆਪਾਂ ਬਈ ਆਏ ਸੀ ਖੇਤ ਮਿੱਟੀ ਕੱਢਣ ਔਰ ਹੀ ਮਟੀ, ਤੇ ਆਪਾਂ ਇੱਧਰ ਦੇਗ ਰੱਖਣ ਆਏ ਸੀ। ਤੇ ਆਪਾਂ ਜਿਹੜਾ ਉਧਰ ਬਰਸੀਨ ਵੀ ਇਹ ਜਮਾਂ ਵਿੱਚ ਕੇ ਗਈ ਸੀ, ਇਹ ਵਧੀਆ ਹੋ ਗਿਆ ਤੇ ਇਹ ਸਕਦੇ ਤੁਸੀਂ। ਤੇ ਅੱਜ ਆਪਣੀ ਗੱਡੀ ਵੀ ਮਿਲ ਜੂਗੀ, ਵਿਖਾਵਾਂਗੇ ਤੁਹਾਨੂੰ ਗੱਡੀ ਕਿਵੇਂ ਆ, ਕਿਵੇਂ ਕੀ ਰੌਲਾ ਸੀ, ਕੀ ਗੱਲ ਬਾਤ ਸੀ। ਤੇ ਕੱਲ ਉਹ ਇਹ ਪਤਾ ਨਹੀਂ ਏਅਰ ਕਲੀਨਰ, ਪਤਾ ਨਹੀਂ ਉਹਦਾ ਮੰਗਾ ਲਿਆ ਸੀਗਾ। ਤੇ ਹੁਣ ਇੱਕ ਹੋਰ ਪੈਂਤੀ ਛੱਤੀ ਸੌ ਦਾ ਉਹ ਰਹਿ ਗਿਆ ਸੀਗਾ ਤੇ ਉਹ ਵੀ ਆਪਾਂ ਮੰਗਾ ਲੈਣਾ। ਉਹ ਮੰਗਾ ਲਿਆ ਤੇ ਮੰਗਾ ਲੈਣਾ, ਬਾਈ ਨੇ ਫਰੀਦਕੋਟ ਆਉਣਾ ਸਾਰਾ ਸਮਾਨ। ਤੇ ਬਾਕੀ ਜੇ ਅੱਜ ਗੱਡੀ ਆਪਾਂ ਨੂੰ ਚਾਹੀਦੀ ਆ, ਵੈਸੇ ਆਪਾਂ ਕੱਲ੍ਹ ਨੂੰ ਹੀ ਜਾਣਾ ਸ਼ਾਇਦ, ਬਾਕੀ ਮੈਨੂੰ ਪਤਾ ਨਹੀਂ, ਕੱਲ੍ਹ ਦੀਵਾਲੀ ਤੇ ਜਾਣਾ ਹੋਊਗਾ। ਤੇ ਆਪਾਂ ਅਸੀਂ ਜਾਣਾ ਹੈਗਾ ਦੀਵਾਲੀ ਤੇ ਅੰਮ੍ਰਿਤਸਰ ਸ਼ਾਇਦ, ਬਾਕੀ ਮੈਂ ਤੁਹਾਨੂੰ ਪੱਕਾ ਪਤਾ ਨਹੀਂ ਕਹਿੰਦਾ। ਤੇ ਬਾਕੀ ਆਪਣਾ ਜਮਾ ਵੇਖ ਸਕਦੇ ਤੁਸੀਂ, ਵਧੀਆ ਹੋਏ ਹੋਈ ਜਾਂਦਾ। ਤਾਂ ਧੂੜੀਆਂ ਜਿਹੀਆਂ ਪੈ ਗਈਆਂ ਸੀ, ਚਲੋ ਕੋਈ ਨਹੀਂ, ਕਈ ਨਾ ਕਰ ਦੂਗਾ ਚਾਚਾ ਆਪ। ਤੇ ਇੱਧਰ ਕਹਿੰਦੇ ਬਈ ਸੂਰਜ ਚੜਿਆ ਪਿਆ ਤੇ ਇੱਧਰ ਝੋਨਾ ਆਲੇ ਦੁਆਲੇ ਵੜਦਾ ਤੇ ਇੱਧਰ ਆ ਚਾਰ ਮੈਨੂੰ ਲੱਗਦਾ ਗਿੱਲਾ ਹਰਾ ਹੋਊਗਾ ਸ਼ਾਇਦ। ਤੇ ਇੱਧਰ ਆ ਗੱਠਾਂ ਵਾਲਾ ਕੀਤਾ ਪਿਆ ਪਰਾਲੀ ਦਾ, ਤੇ ਉੱਧਰ ਆਪਣੀ ਮਟੀ ਆ ਬਈ। ਠੀਕ ਹੈ ਜੀ, ਆਪਾਂ ਮੱਥਾ ਮੁੱਥਾ ਮਿੱਟੀ ਮੁੱਟੀ ਕੱਢਤੀ ਸੀ ਤੇ ਹੁਣ ਆਪਾਂ ਚੱਲਦੇ ਆ ਘਰੇ। ਠੀਕ ਹੈ, ਤੇ ਮਿਲਦੇ ਆ ਤੁਹਾਨੂੰ ਘਰੇ ਜਾ ਕੇ। ਬਾਕੀ ਆਪਾਂ ਆਏ ਸੀ ਸਾਈਕਲ ਤੇ। ਹੁਣ ਆਪਾਂ ਚੱਲੇ ਆ ਖੇਤ, ਟੱਬਰ ਨੰਬਰ ਰੱਖ ਲਿਆ ਤੇ ਆ ਵੀ ਰੱਖ ਲਈ ਆ ਸਰੋਂ ਵੀ ਚੱਲਦੇ ਆ ਮਾਲੇ ਚੱਲਦੇ ਆ ਫੋਰਟ ਤੇ। ਆਪਾਂ ਟਰੈਕਟਰ ਤੇ ਮਿਲਿਆ ਨਹੀਂ, ਖਾਲ ਮਾਰਤੇ ਆ ਬਈ ਤੇ ਹੁਣ ਮਾਰਦੇ ਆ ਇੱਧਰ। ਬਈ ਆਪਣੇ ਕੋਲ ਸੁਹਾਗਾ ਨਿੱਕਾ ਹੈ ਨਹੀਂ ਸੀ, ਵੱਡਾ ਸੁਹਾਗਾ ਆਪਣੇ ਕੋਲ। ਆਪਾਂ ਐ ਤੇ ਤੂੰ ਕੀ ਜਾਣੀ ਜੱਟ ਕੀ ਜੱਟ ਜਗਾੜੇ ਹੁੰਦੇ ਆ। ਆ ਬਈ ਉੱਤੇ ਖੜਾ ਹੀ ਮੈਂ ਤੇ ਇਧਰ ਆ ਟਿੱਬਾ ਲੱਗ ਗਿਆ ਤੇ ਇਹਨੂੰ ਖਿਲਾਰ ਖਿਲਾਰਨੀ ਪੈਣੀ ਹੈ। ਤੇ ਹੁਣ ਮਾਰਦੇ ਆ, ਸੁਹਾਗਾ ਹੀ ਆ ਆਪਣਾ ਇੱਕ ਹਿਸਾਬ ਦਾ। ਆਪਣਾ ਝੋਨਾ ਝੋਨਾ ਤੇ ਝੋਨਾ ਆਪਣਾ ਦੱਸਿਓ ਕਿਵੇਂ ਵਧੀਆ, ਸਾਨੂੰ ਤਾਂ ਵਧੀਆ ਲੱਗਦਾ। ਬਾਕੀ ਆ ਬਈ ਝੋਨਾ ਆਪਣੇ ਗਵਾਂਢੀਆਂ ਦਾ ਹੈ, ਬੋਣਾ ਰੋਗ ਵੀ ਇੱਕ ਹੈਗਾ ਵਾਹ ਵਾਹ। ਤੇ ਹਾਂ ਝੋਨਾ ਵੀ ਆਪਣੇ ਗਵਾਂਢੀ ਵੱਢੇ ਜਾਂਦੇ ਆ ਝੋਨਾ ਤੇ ਵੱਢੀ ਜਾਂਦੇ ਆ। ਤੇ ਇੱਧਰ ਖੜਾ ਅਰਜਨ ਵੈਲੀ, ਆਪਾਂ ਸਰੋਂ ਬੀਜਤੀ ਆ, ਵਿਖਾਉਂਦੇ ਆ ਤੁਹਾਨੂੰ। ਆਹ ਖੜਾ ਆਪਣਾ ਬੋਰਡ, ਸਰੋਂ ਬੀਜਤੀ ਆਵੇ।
ਬੀਜਤੀ ਸਰ ਉਧਰ ਸਾਰੇ ਵੀ ਆ ਰਿਹਾ ਆਪਣਾ ਛੱਬੀ ਝੋਨਾ ਆ। ਬਾਈ ਜਾਣਾ ਘੁਮਿਆਰੇ ਬਈ, ਘੁਮਿਆਰੇ ਵੀ ਜਾਣਾ। ਵੇਖੋ, ਇੱਥੇ ਜਾਂਦੇ ਹਾਂ ਟਾਈਮ ਨਾਲ ਫੇਰ ਹੀ ਘੁਮਿਆਰੇ ਜਾਇਆ ਜਾਣਾ। ਤੇ ਸਰੋਂ ਆਪਾਂ ਪੂਰੀ ਬੀਜਤੀ ਵਧੀਆ। ਇਹ ਆਪਾਂ ਆਏ ਆ ਬਾਬੇ ਦੇ, ਬਾਪਾ ਆਏ ਆ ਘੁਮਿਆਰੇ ਆਏ ਆ ਬਾਬੇ ਦੇ। ਹਾਂ ਆਪਾਂ ਬਾਈ ਬਾਬਾ ਆ ਬਾਬਾ ਖੇਤਰਪਾਲ ਜੀ, ਧੰਨ ਧੰਨ ਬਾਬਾ ਖੇਤਰਪਾਲ ਜੀ। ਦੂਜੀ ਜਗ੍ਹਾ ਬਾਬੇ ਦੀ ਇਹਦੇ ਨਾਲ ਹੀ ਜਗ੍ਹਾ ਹੈਗੀ ਆ ਮਾਤਾ ਜੈ ਮਾਤਾ ਮਸਾਣੀ ਜੀ। ਤੇ ਆ ਜਗ੍ਹਾ ਜੀ ਆ ਧੰਨ ਧੰਨ ਬਾਬਾ ਖੇਤਰਪਾਲ ਜੀ। ਕਰੋ ਦਰਸ਼ਨ ਘਰੇ ਬੈਠੇ। ਚੱਲਦੇ ਹੁਣ ਆਪਾਂ ਤੇ ਗੱਡੀ ਤੇ। ਚਲੋ ਵੀ ਚੱਲੀਏ। ਜਾਣਾ ਤੂੰ? ਜਾਣਾ ਆ ਬਈ। ਬੋਤਲ ਉਹ ਬੋਤਲ ਕਹੀ ਜਾਂਦਾ। ਆਪਾਂ ਗੱਡੀ ਲਿਆਂਦੀ ਆ, ਸਮੂਰ ਹੋਰ ਹੀ ਕਰਤਾ ਲੈ ਤੇ ਹੋਰ ਹੀ ਮੂਹਰੇ ਖੋਲ ਹੀ ਦਿੱਤੀ ਹੈ। ਤੇ ਹਜੇ ਸਾਰਾ ਕੰਮ ਹੋਣ ਵਾਲਾ ਹਜੇ। ਤੇ ਉਹ ਕੂਲਿੰਗ ਵਾਲਾ ਜੁਗਾੜਮੈਂਟ ਸਾਰੇ ਪਾਈਪ ਪੂਪਾ ਲਾਉਣ ਵਾਲੀਆਂ ਕਿ ਨਾ ਆਪਾਂ ਗੱਡੀ ਲਿਆਂਦੀ ਆ। ਤੇ ਜੇ ਲਾਈਟਾਂ ਲੂਟਾਂ ਆਉਂਦਾ ਸੀ, ਉਹ ਜਿਹੜਾ ਮੂਹਰੇ ਧੁੰਦ ਜਿਹੀ ਜੰਮੀ ਪਈ ਆ, ਉਹ ਆਂਹਦੇ ਜੇ ਲਾਈਟਾਂ ਹੁੰਦੀਆਂ ਠੀਕ ਆ, ਨਹੀਂ ਤਾਂ ਨਵੀਆਂ ਪਾ ਦਾਂਗੇ। ਬਲਬ ਬੁਲਬ ਜੋ ਲਾਈਟਾਂ ਲੂਟਾਂ ਸਾਰੀਆਂ ਨਵੀਆਂ ਪਾ ਦਾਂਗੇ। ਮੂਹਰੇ ਜਿਹੜਾ ਖੱਪਾ ਜਿਹਾ ਖੁੱਲ੍ਹਾ ਪਿਆ, ਉਹ ਟੁੱਟਿਆ ਪਿਆ। ਉਹਨੂੰ ਆਖਿਆ ਵੀ ਅਸੀਂ ਵੀ ਜੇ ਲੋਟ ਹੁੰਦਾ ਤਾਂ ਠੀਕ ਆ, ਨਹੀਂ ਤਾਂ ਨਵਾਂ ਪਾ ਦਾਂਗੇ। ਛੇ ਸੱਤ ਸੌ ਦਾ ਹੈਗਾ ਉਹ, ਤੇ ਉਹ ਵੀ ਨਵਾਂ ਪਵਾ ਲੈਣਾ ਆਪਾਂ। ਤੇ ਪਰਸੋਂ ਗੱਡੀ ਲਾ ਕੇ ਆਵਾਂਗੇ, ਕੱਲ੍ਹ ਨੂੰ ਹੈਗਾ ਦਿਵਾਲਾ। ਠੀਕ ਹੈ ਜੀ। ਤੇ ਹੁਣ ਆਪਾਂ ਮੋਦੀ ਦੀਆਂ ਰੌਣਕਾਂ, ਪਿੰਡ ਵੀ ਰੌਣਕਾਂ ਬਹੁਤ ਆ ਬਈ। ਰਾਤ ਨੂੰ ਲੱਗਦੀ ਆ ਠੰਡ ਕਹਿੰਦੇ ਬਹੁਤ। ਲਾਈਟ, ਉਹ ਲਾਈਟ ਜਗੀ ਨਹੀਂ ਯਾਰ। ਲਾਈਟ ਕਿਉਂ ਨਹੀਂ ਜਗੀ? ਹੁਣ ਜਗੀ ਆ ਲਾਈਟ, ਜਗ ਪਈ। ਐ ਜਗਾ ਦਿੰਦੇ ਆ ਇਹ ਤਾਂ। ਠੀਕ ਆ। ਤੇ ਬਈ ਰਾਤ ਨੂੰ ਟਾਈਮ ਹੋਇਆ, ਟਾਈਮ ਹੋ ਗਿਆ ਛੇ ਸੱਤ ਦਾ, ਸਾਢੇ ਸੱਤ ਹੋ ਗਏ ਹੋਣਗੇ ਘੱਟੋ ਘੱਟ। ਤੇ ਬਈ ਠੰਡ ਹਜੇ ਵੀ ਬਹੁਤ ਲੱਗੀ ਨੇ ਆ। ਚਾਚੇ ਦੇ ਪਾਏ ਪੂਰੀਆਂ ਬਾਹਾਂ ਵਾਲੇ, ਤੇ ਇੱਧਰ ਤਾਂ ਆਪਣੇ ਵਾਲੇ ਫਿਰ ਚੱਲਦੇ ਆ। ਤੇ ਹੈ ਤੇਰੇ ਵੀ ਪੂਰੇ ਵਾਲੇ, ਇੱਧਰ ਵੀ ਇਹਦੇ ਪੂਰੇ, ਇੱਧਰ ਅੱਧੇ ਵਾਲੇ ਆ ਵਿਚਾਰੇ। ਤੇ ਠੰਡ ਬਹੁਤ ਆ।
ਲੱਤਾਂ ਵੀ ਪੂਰੀਆਂ ਆਈਆਂ।
ਤੇ ਵੱਜਿਆ ਉਖਲੀ ਚ, ਵੱਜਿਆ ਉਖਲੀ ਚ। ਚੱਲਦੇ ਹੁਣ ਘਰੇ। ਹੋਵੇ ਕਹਿੰਦੇ ਕਿੱਧਰ ਦੀਵਾਲੀ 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 ਕਹਿੰਦੇ ਗਰਾਊਂਡ 'ਚ ਪਟਾਕੇ ਚੱਲ ਰਹੇ ਆ ਮੇਰੇ ਵੀਰੋ। ਓਏ ਚੱਲੀਏ ਤੇ ਗਰਾਊਂਡ 'ਚ ਪਟਾਕੇ। ਇੱਥੇ ਵੀ ਆਸ ਪਈ ਛੱਡੀ ਦੀ ਕਿਤੇ ਨੇ ਤਾਂ ਹੀ ਚੱਲ ਗਈ, ਤਾਂ ਹੀ ਜਾਂਦੀ ਹੁੰਦੀ ਹੈ। ਗਰਾਊਂਡ 'ਚ ਪਟਾਕੇ ਚੱਲ ਰਹੇ। ਕੀ ਆਂਦਾ ਤੂੰ?
ਮੈਂ ਤੇ
ਪਟਾਕਾ ਆ ਆ ਜੇ ਦੇਖ ਲਿਆ ਤਾਂ ਤੈਨੂੰ ਦਿਮਾਗ ਵੀ ਨਹੀਂ ਦੇਣਾ ਹੁਣ।
ਆਇਆ ਢੇਰ ਦੇ।
ਦੇਖ ਫਿਰ, ਦੇਖ ਦੇਖ। ਤੇ ਹੁਣ ਕੀ ਗੱਲ ਆ, ਕੀ ਗੱਲ ਆ ਹੁਣ?
ਦੇ ਦੇ ਬੰਦਾ। ਬਾਬਾ ਨੇ ਦੇ ਦੋ।
ਦੱਸ ਡੇਗ।
ਬਾਬਾ ਨੇ ਲੈ ਦੰ ਦੰਦਾ ਮੈਨੂੰ।
ਆਪ ਤੂੰ ਨਹੀਂ ਤਾਂ ਡੇਗ ਦੇਣਾ ਈ।
ਆਇਆ ਉਹ ਤੇ
ਮੂੰਹ ਕਰ ਇੱਧਰ ਨੂੰ।
ਆ।
ਬਈ ਸਾਡੇ ਪਿੰਡ ਚੱਲੇ ਨੇ ਪਟਾਕੇ ਦੀਵਾਲੀ ਦੇ। ਉਹ ਵੀ ਇੱਧਰ ਵੀ ਇਹਦੇ ਫੁੱਲ ਧਮਾਕੇ। ਉਹ ਵੇ, ਉਹ ਵੇ, ਇੱਧਰ ਵੀ ਫੁੱਲ ਚੱਲੀ ਜਾਂਦਾ, ਇੱਧਰ ਵੀ ਫੁੱਲ। ਲੈ ਲੈ, ਵੇਖੋ ਤੁਸੀਂ ਪਟਾਕੇ ਦੀਵਾਲੀ ਦੇ ਕਹਿੰਦੇ ਦੀਵਾਲੀਆਂ। ਲੈ ਏ ਬਸ ਹੋ ਗਈ ਸਮਾਪਤੀ। ਠੀਕ ਆ ਬਈ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤੇ ਤੁਹਾਨੂੰ ਮਿਲਦੇ ਨੈਕਸਟ ਬਲੌਗ 'ਚ। Okay bye. Like ਇਹ ਤੂੰ ਕਹਿ, ਤੂੰ ਕਹਿ ਦੋ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਾਓ।
ਬਈ ਦੋ ਹਜ਼ਾਰ ਸਬਸਕ੍ਰਾਈਬਰ ਪੂਰੇ ਕਰਾਓ ਫਿਰ ਜੋ ਕੱਲ ਤੱਕ ਹੋਣਾ ਚਾਹੀਦੇ ਆ।
ਹਾਂ, ਲਾਈਕ, ਸ਼ੇਅਰ, ਸਬਸਕ੍ਰਾਈਬ।
ਸਬਸਕ੍ਰਾਈਬ ਜ਼ਰੂਰ ਕਰ ਦਿਓ।
ਓਕੇ ਵੀ, ਹੁਣ ਮਿਲਦੇ ਤੁਹਾਨੂੰ ਨੈਕਸਟ ਬਲੌਗ।
ਨੈਕਸਟ ਬਲੌਗ 'ਚ।
ਓਕੇ।